ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਨਵੀਆਂ ਭਰਤੀਆਂ ਨੂੰ ਲੈ ਕੇ ਚਰਚਾ 'ਚ ਹੈ, ਖਾਸ ਕਰਕੇ ਸੁਖਬੀਰ ਬਾਦਲ ਧੜਾ, ਜਿਨ੍ਹਾਂ ਤੇ ਇਲਜ਼ਾਮ ਨੇ ਕਿ ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ ਤੇ ਭਰਤੀਆਂ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਬੀਤੇ ਦਿਨ ਸਿੱਖ ਆਗੂ Jagdish Jhinda ਨੇ ਬਾਦਲਾਂ ਤੇ ਤਿੱਖਾ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਅਕਾਲੀ ਦਲ ਬਾਦਲ ਧੜਾ ਦੋ ਮੂੰਹੇ ਸੱਪ ਨੇ ਤੇ ਹੁਣ ਹਰਿਆਣਾ ਪੰਥਕ ਦਲ ਦੇ ਆਗੂ ਬਲਦੇਵ ਸਿੰਘ ਕਾਇਮਪੁਰੀ ਨੇ ਜਗਦੀਸ਼ ਸਿੰਘ ਝਿੰਦਾ ਤੇ ਪਲਟਵਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਝਿੰਦਾ ਪਹਿਲਾਂ ਤੋਂ ਹੀ ਆਪਣੀ ਬੇਫਜ਼ੂਲ ਬਿਆਨਬਾਜ਼ੀ ਕਾਰਨ ਸੰਗਤਾਂ ਦੀ ਭਾਵਨਾਵਾਂ ਨੂੰ ਆਹਤ ਕਰਦੇ ਰਹੇ ਨੇ। ਝਿੰਦਾ ਚੋਣਾਂ ਤੋਂ ਪਹਿਲਾਂ ਤਾਂ ਅਕਾਲੀ ਦਲ ਨਾਲ ਮਿਲ ਕੇ ਲੜਨਾ ਚਾਹੁੰਦੇ ਸੀ, ਜਿਸ ਲਈ ਉਹ ਸੁਖਬੀਰ ਬਾਦਲ ਨੂੰ ਵੀ ਮਿਲਣ ਗਏ ਸੀ। ਅਕਾਲੀ ਦਲ ਦਾ ਝਿੰਦਾ ਨਾਲ ਗੱਠਜੋੜ ਨਾ ਕਰਕੇ ਲੜਨਾ ਸਹੀ ਫੈਸਲਾ ਸਾਬਿਤ ਹੋਇਆ। ਚੋਣਾਂ ਦੇ ਵਿੱਚ ਬਹੁਮਤ ਨਾ ਮਿਲਣ ਕਾਰਨ ਨਾਟਕ ਕਰਦਿਆਂ ਕਿਸੇ ਮੰਝੇ ਐਕਟਰ ਵਾਂਗ ਪਹਿਲਾਂ ਤਾਂ ਝਿੰਦੇ ਨੇ ਅਸਤੀਫਾ ਦੇ ਦਿੱਤਾ, ਫਿਰ ਕੁਝ ਸਮੇਂ ਬਾਅਦ ਵਾਪਸ ਲੈ ਲਿਆ। ਇਸ ਤੋਂ ਸਾਬਿਤ ਹੁੰਦਾ ਹੈ ਕਿ ਝਿੰਦਾ ਸਾਹਿਬ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਹਰਿਆਣਾ ਸਿੱਖ ਪੰਥਕ ਦਲ ਦੇ 6 ਉਮੀਦਵਾਰਾਂ ਨੂੰ ਸੰਗਤ ਨੇ ਸਮਰਥਨ ਦਿੱਤਾ ਅਤੇ ਗੱਠਜੋੜ ਦੇ ਵਿੱਚ ਲੜ ਰਹੇ 12 ਉਮੀਦਵਾਰਾਂ ਨੂੰ ਸੰਗਤ ਨੇ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਸੁਚੱਜੇ ਢੰਗ ਦੇ ਨਾਲ ਕਰਨ ਲਈ ਚੁਣਿਆ ਹੈ। ਭਾਵੇਂ ਸਾਡੇ ਨੰਬਰ ਵਾਅਦੇਦਾਰੀ ਲਈ ਘੱਟ ਹਨ, ਪਰ ਕੁਝ ਆਜ਼ਾਦ ਮੈਂਬਰ ਸਾਡੇ ਨਾਲ ਮਿਲ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾਉਣ ਦੇ ਪੱਖ ਦੇ ਵਿੱਚ ਹਨ। ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਆਪਣੀ ਧਾਰਮਿਕ ਅਤੇ ਰਾਜਨੀਤਿਕ ਪਾਰਟੀ ਹੈ, ਜੋ ਅਸਲ ਕੁਰਬਾਨੀਆਂ ਤੋਂ ਬਾਅਦ ਹੋਂਦ ਦੇ ਵਿੱਚ ਆਈ ਹੈ। ਝਿੰਦਾ ਸਾਹਿਬ ਪਤਾ ਨਹੀਂ ਕਿੰਨਾ ਕੁਰਬਾਨੀਆਂ ਦੀ ਗੱਲ ਕਰਦੇ ਨੇ ਜੋ ਇਹਨਾਂ ਨੇ ਕੀਤੀਆਂ ਨੇ। ਝਿੰਦਾ ਸਾਹਿਬ ਪਹਿਲਾਂ ਤਾਂ 2004 ਦੇ ਵਿੱਚ ਕੱਢੇ ਨਗਰ ਕੀਰਤਨ ਨਾਲ ਸ਼ਾਮਿਲ ਕੀਤੇ ਗੁਰੂ ਸਾਹਿਬ ਨਾਲ ਸੰਬੰਧਿਤ ਘੋੜੇ ਬਾਰੇ ਦੱਸਣ, ਉਹ ਕਿੱਥੋਂ ਆਇਆ ਤੇ ਕਿੱਥੇ ਗਿਆ। ਦੂਜਾ, 1984 ਦੇ ਦੰਗਿਆਂ ਤੇ ਪੀੜਤ ਪਰਿਵਾਰਾਂ ਤੋਂ ਮੁਆਫੀ ਮੰਗਣ, ਜਿਸ ਨੇ ਇਹ ਸਹੀ ਦੱਸਦੇ ਨੇ। ਤੀਜਾ, ਸਾਲ 2014 ਦੇ ਵਿੱਚ ਇਹਨਾਂ ਨੇ 6 ਗੁਰਦੁਆਰਾ ਸਾਹਿਬਾਨਾਂ ਤੇ ਧੱਕੇ ਨਾਲ ਕਬਜ਼ਾ ਕਰਕੇ ਹੋਣ ਵਾਲੀ ਆਮਦ ਦੀ ਕਿਸ ਤਰ੍ਹਾਂ ਦੁਰਵਰਤੋਂ ਕੀਤੀ। ਹਰਿਆਣਾ ਸੂਬੇ ਦੇ ਵਿੱਚ ਜਦੋਂ ਵੱਖਰੀ ਕਮੇਟੀ ਬਣਾਉਣ ਦਾ ਕਾਨੂੰਨ ਪਾਸ ਹੋਇਆ ਸੀ ਤਾਂ ਇਹਨਾਂ ਨੂੰ ਕਿਸ ਚੀਜ਼ ਦੀ ਜਲਦੀ ਸੀ, ਜੋ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਬਿਨਾਂ ਕਿਸੇ ਲਿਖਾ ਪੜ੍ਹੀ ਕੀਤਿਆਂ ਗੁਰਦੁਆਰਾ ਸਾਹਿਬਾਨ ਵਿਖੇ ਗੋਲਕਾਂ ਦੇ ਤਾਲੇ ਕੱਟਰ ਨਾਲ ਵੱਢ ਕੇ ਪ੍ਰਬੰਧ ਨੂੰ ਨਾਜਾਇਜ਼ ਢੰਗ ਨਾਲ ਆਪਣੇ ਅਧੀਨ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਿਰਮੌਰ ਸੰਸਥਾ ਹੈ। ਭਾਵੇਂ ਹਰਿਆਣਾ ਦੇ ਵਿੱਚ ਵੱਖਰੀ ਬਣ ਗਈ ਹੈ, ਪਰ ਸ਼੍ਰੋਮਣੀ ਗੁਰਦੁਆਰਾ ਨਿਰੰਤਰ ਉਸੇ ਤਰ੍ਹਾਂ ਹੀ ਸੇਵਾ ਦੇ ਕੰਮ ਕਰ ਰਹੀ ਹੈ ਜਿਸ ਤਰ੍ਹਾਂ ਪਹਿਲਾਂ ਕਰਦੀ ਸੀ। ਝਿੰਦਾ ਸਾਹਿਬ ਆਪਣੀ ਪਾਰਟੀ ਦੀ ਹਾਰ ਤੋਂ ਬਾਅਦ ਸੱਤਾ ਦੀ ਚਾਹ ਕਾਰਨ ਬਿਆਨਬਾਜ਼ੀਆਂ ਕਰ ਰਹੇ ਨੇ। ਉਹਨਾਂ ਨੂੰ ਪਹਿਲਾਂ ਆਪਣੀ ਮੰਜੀ ਥੱਲੇ ਸੋਟਾ ਮਾਰ ਲੈਣਾ ਚਾਹੀਦਾ ਹੈ। ਬਲਦੇਵ ਸਿੰਘ ਕਾਇਮਪੁਰਾ ਦੇ ਵੱਲੋਂ ਇਹ ਬਿਆਨ ਉਸ ਸਮੇਂ ਆਇਆ ਜਦੋਂ Jagdish Jhinda ਨੇ ਅਕਾਲੀ ਦਲ ਨੂੰ ਦਮੂਹਾ ਸੱਪ ਕਿਹਾ ਸੀ। ਇਸ ਮੌਕੇ ਕੁਰੂਕਸ਼ੇਤਰ ਦੇ ਹਰਿਆਣਾ ਸਿੱਖ ਪੰਥਕ ਦਲ ਦੇ ਦਫ਼ਤਰ ਵਿਖੇ ਜਨਰਲ ਸਕੱਤਰ ਗੁਰਦੀਪ ਸਿੰਘ ਸੁਰਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਜਰਨੈਲ ਸਿੰਘ ਬੁੱਢੀ, ਕਈ ਹੋਰ ਸੰਗਤਾਂ ਮੌਕੇ ਤੇ ਮੌਜੂਦ ਰਹੀਆਂ। ਇਹ ਵੀ ਦੱਸਣਯੋਗ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਦੀਆਂ ਚੋਣਾਂ ਜਿੱਤਣ ਵਾਲੇ ਸਿੱਖ ਆਗੂ Jagdish Jhinda ਨੇ ਬਾਦਲਾਂ ਤੇ ਉਸ ਸਮੇਂ ਤਿੱਖਾ ਨਿਸ਼ਾਨਾ ਸਾਧਿਆ ਸੀ ਤੇ ਕਿਹਾ ਸੀ ਕਿ ਹਰਿਆਣਾ ਦੇ ਸਿੱਖਾਂ ਦੇ ਹੱਕ ਖੋਹਣ ਉੱਤੇ ਉਹਨਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਾਲੇ ਸ਼੍ਰੋਮਣੀ ਕਮੇਟੀ ਦੇ ਮੌਕੇ ਤੇ ਪ੍ਰਧਾਨ ਰਹੇ ਨੂੰ ਬੜੀਆਂ ਬੇਨਤੀਆਂ ਕੀਤੀਆਂ ਸੀ ਕਿ ਹੁਣ ਤਾਂ ਬਿੱਲ ਪਾਸ ਹੋ ਗਿਆ ਹੈ, ਤੁਸੀਂ ਬਿੱਲ ਨੂੰ ਚੈਲੰਜ ਕਰ ਸਕਦੇ ਹੋ, ਪਰ ਉਹ ਬਾਦਲ ਸੁਪਰੀਮ ਕੋਰਟ ਚਲੇ ਗਏ। ਸਿੱਖ ਆਗੂ Jagdish Jhinda ਨੇ ਕਿਹਾ ਸੀ ਕਿ ਇਹਨਾਂ ਬਾਦਲਾਂ ਨੇ ਸ਼੍ਰੋਮਣੀ ਕਮੇਟੀ ਦੇ ਕਰੋੜਾਂ ਰੁਪਏ ਬਰਬਾਦ ਕੀਤੇ ਨੇ। ਝਿੰਦਾ ਨੇ ਇਹ ਵੀ ਕਿਹਾ ਸੀ ਕਿ ਅਕਾਲੀ ਦਲ ਨੇ ਵੱਡੇ ਵੱਡੇ ਮਹਿੰਗੇ ਵਕੀਲ ਵੀ ਕੀਤੇ, ਉਹਨਾਂ ਦੇ 9-9 ਵਕੀਲਾਂ ਤੇ ਕਰੋੜਾਂ ਰੁਪਇਆ ਖਰਚਿਆ। ਅਕਾਲੀ ਦਲ ਬਾਦਲ ਨੇ ਸ਼੍ਰੋਮਣੀ ਕਮੇਟੀ ਦੇ ਵਿੱਚੋਂ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਪਰ ਅਸੀਂ 2 ਕਰੋੜ ਤੋਂ ਵੱਧ ਆਈ ਸੰਗਤ ਤੋਂ ਝੋਲੀ ਅੱਡ ਕੇ ਵਕੀਲ ਭੁਗਤਦੇ ਰਹੇ। ਇੱਕ ਵਕੀਲ ਦਾ ਖਰਚਾ 3 ਤੋਂ 5 ਲੱਖ ਰੁਪਏ ਇੱਕ ਬੈਂਚ ਦਾ ਹੁੰਦਾ ਸੀ। ਜੇਕਰ ਤਰੀਕ ਪੈ ਜਾਂਦੀ ਸੀ ਤਾਂ ਵੀ ਸਾਨੂੰ ਉਸ ਵਕੀਲ ਨੂੰ 3 ਤੋਂ 5 ਲੱਖ ਰੁਪਏ ਭੁਗਤਾਨ ਕਰਨਾ ਪੈਂਦਾ ਸੀ। ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਕਰੋੜਾਂ ਤੋਂ ਵੱਧ ਸਾਡਾ ਖਰਚਾ ਹੋਇਆ, ਪਰ ਕੀ ਫਾਇਦਾ ਹੋਇਆ, ਕਮੇਟੀ ਤਾਂ ਫਿਰ ਬਣ ਗਈ।